ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਗੁਰ ਸਾਖੀਆਂ ਸ਼ਬਦ ਵਿਚਾਰ ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਧੰਨ ਧੰਨ ਸ੍ਰੀ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ। ਸਾਧ ਸੰਗਤ ਜੀ, ਕੱਲ੍ਹ ਤੱਕ ਆਪਾਂ 944 ਅੰਗ ਤੱਕ ਪਾਠ ਕਰਨ ਦੀ ਸੇਵਾ ਕਰ ਚੁੱਕੇ ਹਾਂ। ਸਤਿਗੁਰ ਕਿਰਪਾ ਕਰਨ, ਹੁਣ ਇਸ ਤੋਂ ਅੱਗੇ ਪਾਠ ਕਰਨ ਦੀ ਸੇਵਾ ਕਰਵਾ ਲੈਣ। ਸਤਿਗੁਰ ਦੀਨ ਦਿਆਲ ਤਾਂ ਹੀ ਕਿਰਪਾ ਕਰਨਗੇ ਜੇ ਸਾਧ ਸੰਗਤ ਤੁਸੀਂ ਕਿਰਪਾ ਕਰੋਗੇ, ਤੁਸੀਂ ਮਿਹਰ ਭਰਿਆ ਹੱਥ ਦਾਸ ਦੇ ਸਿਰ ਤੇ ਰੱਖੋਗੇ। ਸੋ ਸਾਧ ਸੰਗਤ ਕਰੋ ਜੀ ਕਿਰਪਾ, ਰੱਖੋ ਜੀ ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ, ਤੇ ਸਾਰੀ ਸੰਗਤ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ, ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਨੌਧ ਸਿੰਘ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਕੱਲ੍ਹ ਵੀ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਕੁਛ ਦਿਨਾਂ ਤੋਂ ਦਾਸ ਦੀ ਤਬੀਅਤ ਵੱਲ ਨਹੀਂ ਸੀ। ਹੁਣ ਸਾਧ ਸੰਗਤ ਆਪ ਦੀ ਕਿਰਪਾ ਬਖਸ਼ਿਸ਼ ਸਦਕਾ ਸਤਿਗੁਰੂ ਗ੍ਰੰਥ ਸਾਹਿਬ ਜੀ ਨੇ ਮਿਹਰ ਕੀਤੀ। ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋਈ। ਧੰਨ ਧੰਨ ਬਾਬਾ ਨੌਧ ਸਿੰਘ ਜੀ ਨੇ ਮਿਹਰ ਭਰਿਆ ਹੱਥ ਰੱਖਿਆ। ਦਾਸ ਦੀ ਤਬੀਅਤ ਅੱਗੇ ਨਾਲੋਂ ਕੁਝ ਵੱਲ ਹੈ, ਕਾਫੀ ਫਰਕ ਹੈ, ਪਰ ਅਜੇ ਵੀ ਸਾਧ ਸੰਗਤ ਥੋੜ੍ਹਾ ਜਿਹਾ ਹੈ ਗੱਲ। ਤੇ ਸਾਧ ਸੰਗਤ ਆਪ ਜੀ ਦੀ ਹੋਰ ਕਿਰਪਾ ਦੀ ਜ਼ਰੂਰਤ ਹੈ। ਆਪ ਹੋਰ ਕਿਰਪਾ ਕਰੋ, ਦਾਸਰੇ ਦੀ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰੋ ਕਿ ਦਾਸਰੇ ਨੂੰ ਮੁਕੰਮਲ ਦੇਹ ਅਰੋਗਤਾ ਬਖਸ਼ਿਸ਼ ਕਰਨ। ਸਾਧ ਸੰਗਤ ਜੀ, ਤੁਹਾਨੂੰ ਨਹੀਂ ਕਹਿਣਾ ਤੇ ਹੋਰ ਕਿਹਨੂੰ ਕਹਿਣਾ, ਕਿਉਂਕਿ ਸਾਧ ਸੰਗਤ ਹੀ ਦਾਸ ਦਾ ਮਾਂ ਪਿਓ ਹੈ, ਸਾਧ ਸੰਗਤ ਹੀ ਦਾਸ ਦਾ ਮਾਤਾ ਪਿਤਾ ਹੈ। ਸੋ ਸਾਧ ਸੰਗਤ ਕਰੋ ਕਿਰਪਾ। ਦੂਜੀ ਬੇਨਤੀ ਸਾਧ ਸੰਗਤ ਇਹ ਹੈ ਕਿ ਅੱਜ ਫਿਰ ਜਿਹੜੇ ਭੈਣਾਂ ਤੇ ਭਰਾਵਾਂ ਦੇ ਕਮੈਂਟ ਆਏ, ਉਹਨਾਂ ਦੇ ਨਾਂ ਨਹੀਂ ਬੋਲੇ ਜਾਣੇ, ਕੱਲ੍ਹ ਜ਼ਰੂਰ ਬੋਲਾਂਗੇ ਜੇ ਮਹਾਰਾਜ ਨੇ ਬਖਸ਼ਿਸ਼ ਕੀਤੀ, ਕਿਰਪਾ ਕੀਤੀ। ਤੇ ਅੱਜ ਆਓ ਹੁਣ ਆਪਾਂ ਸਹਿਜ ਪਾਠ ਦੇ ਨਾਲ ਜੁੜੀਏ।
ਇਹ ਜੋ ਸਹਿਜ ਪਾਠ ਰਾਮਕਲੀ ਮਹੱਲਾ ਪਹਿਲਾ, ਸਿੱਧ ਗੋਸ਼ਟ ਦੀ ਬਾਣੀ, ਸਿੱਧਾਂ ਦੇ ਨਾਲ ਜੋ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਗੋਸ਼ਟ ਕੀਤੀ, ਉਹਦੇ 53 ਅੰਗ ਪੌੜੀਆਂ ਆਪਾਂ ਪਹਿਲੋਂ ਪਾਠ ਕਰ ਚੁੱਕੇ ਹਾਂ। ਹੁਣ ਇਸ ਤੋਂ ਅੱਗੇ ਸਤਿਗੁਰੂ ਸੇਵਾ ਕਰਵਾ ਲੈਣ। ਆਓ, ਦਾਸ ਦੇ ਸਿਰ ਤੇ ਰੱਖੋ ਮਿਹਰ ਭਰਿਆ ਹੱਥ, ਦਿਓ ਅਸੀਸ ਤੇ ਜੁੜੋ ਜੀ ਸਹਿਜ ਪਾਠ ਦੇ ਨਾਲ। ਸਹਿਜ ਭਾਏ ਮਿਲਿਐ ਸੁਖ ਹੋਵੈ। ਸਹਿਜ ਭਾਏ ਦਾ ਮਤਲਬ ਹੁੰਦਾ ਜੀ ਸੁੱਤੇ ਹੀ ਸਹਿਜ ਅਵਸਥਾ ਦੇ ਭਾਵ ਵਿੱਚ, ਅਡੋਲਤਾ ਵਿੱਚ ਅੱਪੜ ਕੇ। ਸਤਿਗੁਰ ਕਹਿ ਰਹੇ ਹਨ ਕਿ ਜੋ ਅਡੋਲਤਾ ਵਿੱਚ ਰਹਿ ਕੇ ਪ੍ਰਭੂ ਨੂੰ ਮਿਲੀਏ ਤਾਂ ਪੂਰਨ ਸੁਖ ਹੁੰਦਾ ਹੈ। ਗੁਰਮੁਖ ਜਾਗੈ ਨੀਂਦ ਨ ਸੋਵੈ। ਜੋ ਮਨੁੱਖ ਗੁਰੂ ਦੇ ਹੁਕਮ ਵਿੱਚ ਤੁਰਦਾ ਹੈ, ਉਹ ਸੰਚੇਤ ਰਹਿੰਦਾ ਹੈ, ਮਾਇਆ ਦੀ ਨੀਂਦਰ ਵਿੱਚ ਨਹੀਂ ਸੌਂਦਾ। ਸੁਣ ਸ਼ਬਦ ਅਪਰੰਪਰ ਧਾਰੈ। ਸੁਣ ਸ਼ਬਦ, ਸੁਣ ਸ਼ਬਦ, ਨਿਰਗੁਣ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ, ਇਹਨੂੰ ਕਹਿੰਦੇ ਜੀ ਸੁਣ ਸ਼ਬਦ। ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਉਸ ਨੂੰ ਬੇਅੰਤ ਪ੍ਰਭੂ ਵਿੱਚ ਟਿਕਾਈ ਰੱਖਦੀ ਹੈ। ਕਹਤੇ ਮੁਕਤ ਸ਼ਬਦ ਨਿਸਤਾਰੈ। ਇਸ ਬਾਣੀ ਨੂੰ ਉਚਾਰ ਉਚਾਰ ਕੇ ਗੁਰਮੁਖ ਮੈਂ ਮੇਰੀ ਤੋਂ ਸੁਤੰਤਰ ਹੋ ਜਾਂਦਾ ਹੈ, ਹਉਮੈ ਦਾ ਰੋਗ ਉਹਨੂੰ ਦੂਰ ਹੋ ਜਾਂਦਾ ਹੈ ਤੇ ਹੋਰਨਾਂ ਨੂੰ ਇਸ ਸ਼ਬਦ ਦੇ ਰਾਹੀਂ ਮੁਕਤ ਕਰਾਉਂਦਾ ਹੈ। ਗੁਰ ਕੀ ਦੀਖਿਆ ਸੇ ਸਚ ਰਾਤੇ। ਜਿਨ੍ਹਾਂ ਗੁਰੂ ਦੀ ਸਿੱਖਿਆ ਗ੍ਰਹਿਣ ਕੀਤੀ ਹੈ, ਉਹ ਸੱਚੇ ਪ੍ਰਭੂ ਵਿੱਚ ਰੰਗੇ ਗਏ ਹਨ। ਨਾਨਕ ਆਪ ਗਵਾਏ ਮਿਲਨ ਨਹੀਂ ਭਰਾਤੇ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਵੀ ਆਪਾ ਭਾਵ ਮਿਟਾ ਕੇ ਉਹਨਾਂ ਦਾ ਮੇਲ ਪ੍ਰਭੂ ਨਾਲ ਹੋ ਜਾਂਦਾ ਹੈ, ਮਨ ਦੀ ਭਟਕਣਾ ਮਿਟ ਜਾਂਦੀ ਹੈ। ਕੁਬੁੱਧ ਚਿਬਾਵੈ ਸੋ ਕਿਤ ਠਾਏ। ਇੱਥੇ ਹੁਣ ਪ੍ਰਸ਼ਨ ਆ ਗਿਆ, ਸਿੱਧਾਂ ਨੇ ਪ੍ਰਸ਼ਨ ਕਰ ਦਿੱਤਾ। ਕਹਿਣ ਲੱਗੇ ਜੀ, ਇਹ ਗੱਲ ਕਿਸ ਥਾਂ ਤੇ ਹੋ ਸਕਦੀ ਹੈ ਕਿ ਮਨੁੱਖ ਆਪਣੀ ਭੈੜੀ ਮਤ ਦੂਰ ਕਰ ਲਵੇ? ਕਿਉ ਤਤ ਨਾ ਬੂਝੈ ਚੋਟਾਂ ਖਾਏ। ਮਨੁੱਖ ਕਿਉਂ ਅਸਲੀਅਤ ਨਹੀਂ ਸਮਝਦਾ ਤੇ ਦੁਖੀ ਹੁੰਦਾ ਹੈ? ਜਮ ਦਰ ਬਾਧੇ ਕੋਇ ਨ ਰਾਖੇ। ਜਮ ਦੇ ਦਰ ਤੇ ਬੱਧੇ ਹੋਇਆਂ ਦੀ ਕੋਈ ਸਹਾਇਤਾ ਨਹੀਂ ਕਰ ਸਕਦਾ। ਬਿਨ ਸ਼ਬਦੇ ਨਾਹੀ ਪਤ ਸਾਖੇ।
ਇਹ ਸਤਿਗੁਰ ਦੇ ਸ਼ਬਦ ਤੋਂ ਬਿਨਾਂ ਇਸ ਦੀ ਕਿਤੇ ਇੱਜ਼ਤ ਨਹੀਂ, ਇਤਬਾਰ ਨਹੀਂ। ਭਾਵ ਗੁਰੂ ਦੇ ਸ਼ਬਦ ਅਨੁਸਾਰ ਨਾ ਤੁਰਨ ਕਰਕੇ ਮਨੁੱਖ ਲੋਕਾਂ ਵਿੱਚ ਇੱਜ਼ਤ ਇਤਬਾਰ ਗਵਾ ਲੈਂਦਾ ਹੈ। ਦੁਨੀਆ ਦੀਆਂ ਮੌਜਾਂ ਵਿੱਚ ਫਸ ਕੇ ਮੌਤ ਤੋਂ ਵੀ ਹਰ ਵੇਲੇ ਡਰਦਾ ਹੈ। ਇਹੋ ਜਿਹੀਆਂ ਸੱਟਾਂ ਸਦਾ ਖਾਂਦਾ ਰਹਿੰਦਾ ਹੈ, ਦੁਖੀ ਹੁੰਦਾ ਰਹਿੰਦਾ ਹੈ, ਪਰ ਫਿਰ ਵੀ ਅਸਲੀਅਤ ਨੂੰ ਨਹੀਂ ਸਮਝਦਾ। ਇਹ ਕਿਉਂ? ਕਿਉ ਕਰ ਬੂਝੈ ਪਾਵੇ ਪਾਰ। ਇਹ ਕਿਵੇਂ ਸਮਝੈ ਤੇ ਦੁੱਤਰ ਸਾਗਰ ਦੇ ਪਾਰਲੇ ਕੰਢੇ ਲੱਗੇ। ਨਾਨਕ ਮਨਮੁਖ ਨਾ ਬੂਝੇ ਗਵਾਰ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਸਿੱਧਾਂ ਨੇ ਕਿਹਾ, ਮਨਮੁਖ ਮੂਰਖ ਸਮਝਦਾ ਨਹੀਂ। ਹੁਣ ਸਤਿਗੁਰੂ ਉੱਤਰ ਦੇਣ ਲੱਗੇ ਨੇ, ਕੋ ਬੁੱਧ ਮਿਟੈ ਗੁਰ ਸ਼ਬਦ ਵਿਚਾਰ। ਉੱਤਰ ਦਿੱਤਾ, ਸਤਿਗੁਰ ਦਾ ਸ਼ਬਦ ਵਿਚਾਰਿਆਂ ਭੈੜੀ ਮੱਤ ਦੂਰ ਹੋ ਜਾਂਦੀ ਹੈ। ਸਤਿਗੁਰ ਭੇਟੈ ਮੋਖ ਦਵਾਰ। ਜਦੋਂ ਗੁਰ ਮਿਲ ਪੈਂਦਾ ਹੈ, ਤਦੋਂ ਇਸ ਭੈੜੀ ਮੱਤ ਤੋਂ ਖਲਾਸੀ ਦਾ ਰਾਹ ਲੱਭ ਪੈਂਦਾ ਹੈ। ਤਤ ਨ ਚੀਨੈ ਮਨਮੁਖ ਜਲ ਜਾਏ। ਪਰ ਜੋ ਮਨੁੱਖ ਮਨ ਦੇ ਪਿੱਛੇ ਤੁਰਦਾ ਹੈ, ਉਹ ਅਸਲੀਅਤ ਨਹੀਂ ਪਛਾਣਦਾ, ਵਿਕਾਰਾਂ ਵਿੱਚ ਸੜਦਾ ਰਹਿੰਦਾ ਹੈ। ਦੁਰਮਤ ਵਿਛੜ ਚੋਟਾਂ ਖਾਏ। ਦੁਰਮਤ ਹੁੰਦਾ ਜੀ ਭੈੜੀ ਅਕਲ ਵਾਲਾ। ਸਤਿਗੁਰ ਕਹਿੰਦੇ ਨੇ ਕਿ ਭੈੜੀ ਅਕਲ ਦੇ ਕਾਰਨ, ਦੁਰਮਤ ਦੇ ਕਾਰਨ, ਭੈੜੀ ਅਕਲ ਦੇ ਕਾਰਨ ਪ੍ਰਭੂ ਤੋਂ ਵਿਛੜ ਕੇ ਦੁਖੀ ਹੁੰਦਾ ਹੈ, ਮਾਰ ਖਾਂਦਾ ਹੈ, ਚੋਟਾਂ ਖਾਏ, ਮਾਰ ਖਾਂਦਾ ਹੈ, ਮਾਰ ਖਾ ਕੇ ਦੁਖੀ ਹੁੰਦਾ ਹੈ। ਮਾਨੈ ਹੁਕਮ ਸਭੈ ਗੁਣ ਗਿਆਨ। ਜੋ ਮਨੁੱਖ ਗੁਰੂ ਦਾ ਹੁਕਮ ਮੰਨਦਾ ਹੈ, ਉਸ ਵਿੱਚ ਸਾਰੇ ਗੁਣ ਆ ਜਾਂਦੇ ਹਨ, ਉਸ ਨੂੰ ਸਾਰੀ ਸੂਝ ਪ੍ਰਾਪਤ ਹੋ ਜਾਂਦੀ ਹੈ। ਨਾਨਕ ਦਰਗਹਿ ਪਾਵੈ ਮਾਣ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਉਹ ਪ੍ਰਭੂ ਦੀ ਹਜ਼ੂਰੀ ਵਿੱਚ ਆਦਰ ਪਾਉਂਦਾ ਹੈ। ਸਾਚ ਵਖਰ ਧਨ ਪੱਲੇ ਹੋਏ। ਪੱਲੇ ਹੋਏ ਦਾ ਮਤਲਬ ਹੁੰਦਾ ਹੈ ਹਾਸਲ ਕੀਤਾ ਹੋਵੇ। ਸਾਚ ਵਖਰ, ਸੱਚਾ ਸੌਦਾ। ਵਖਰ ਹੀ ਆਪਾਂ ਇੱਥੇ ਲੈਣ ਆਏ ਨਾ ਇਸ ਸੰਸਾਰ ਦੇ ਵਿੱਚ, ਆਪਣਾ ਨਾਮ ਰੂਪੀ ਵਖਰ ਲੈਣ ਵਾਸਤੇ ਹੀ ਆਏ ਨਾ। ਤੇ ਇੱਥੇ ਗੁਰੂ ਸਾਹਿਬ ਕਹਿ ਰਹੇ ਹਨ ਕਿ ਜਿਸ ਮਨੁੱਖ ਨੇ ਸੱਚਾ ਸੌਦਾ ਨਾਮ ਧਨ ਖੱਟਿਆ ਹੈ, ਸੱਚਾ ਸੌਦਾ ਤੇ ਨਾਮ ਧਨ ਹੈ। ਜਦੋਂ ਸਵਾਸਾਂ ਦੀ ਪੂੰਜੀ ਦੇ ਕੇ ਇਸ ਸੰਸਾਰ ਸਾਗਰ ਦੇ ਵਿੱਚ ਭੇਜਿਆ ਗਿਆ ਤੇ ਤਾਂ ਵੀ ਹੁਕਮ ਇਹੋ ਮਿਲਿਆ ਕਿ ਇਹ ਤੂੰ ਨਾਮ ਧਨ ਦੀ ਖੱਟੀ ਖੱਟ ਕੇ ਲਿਆਉਣੀ ਹੈ। ਪਰ ਇੱਥੇ ਆ ਕੇ ਮਨੁੱਖ ਨੂੰ ਮਾਇਆ ਨੇ ਸਬਜ਼ ਬਾਗ ਵਿਖਾਏ ਤੇ ਉਹਨਾਂ ਸਬਜ਼ ਬਾਗਾਂ ਦੇ ਪਿੱਛੇ ਤੁਰ ਪਿਆ। ਫਿਰ ਪਰਮਾਤਮਾ ਨੇ ਇਹ ਮਹਿਸੂਸ ਕੀਤਾ ਕਿ ਇਹ ਤੇ ਮਾਇਆ ਨੂੰ ਤੇ ਕਿਸ ਕੰਮ ਲਈ ਪੈਦਾ ਕੀਤਾ ਸੀ? ਸ੍ਰਿਸ਼ਟੀ ਚਲਾਉਣ ਵਾਸਤੇ, ਪਰ ਇਹਨੇ ਤੇ ਆਪਣੇ ਮਗਰ ਲਾ ਲਏ ਸਬਜ਼ ਬਾਗ ਦਿਖਾ ਦਿਖਾ ਕੇ। ਫਿਰ ਸੰਤ ਪੈਦਾ ਕੀਤੇ। ਫਿਰ ਸੰਤਾਂ ਨੇ ਆਣ ਕੇ ਸਮਝਾਉਣਾ ਕੀਤਾ। ਆਪ ਤਰੇ ਤਾਰੇ ਭੀ ਸੋਏ, ਉਹ ਆਪ ਦੁੱਤਰ ਸਾਗਰ ਤੋਂ ਤਰਦਾ ਹੈ ਤੇ ਹੋਰਨਾਂ ਨੂੰ ਤਾਰਦਾ ਹੈ। ਸਹਿਜ ਰਤਾ ਬੂਝੈ ਪਤ ਹੋਏ, ਅਡੋਲ ਅਵਸਥਾ ਵਿੱਚ ਮਸਤ ਰਹਿ ਕੇ ਅਸਲੀਅਤ ਨੂੰ ਸਮਝਦਾ ਹੈ ਤੇ ਆਦਰ ਪਾਉਂਦਾ ਹੈ। ਤਾਂ ਕੀ ਕੀਮਤ ਕਦਰ, ਵਾਹਿਗੁਰੂ, ਤਾਂ ਕੀ ਕੀਮਤ ਕਰੇ ਨਾ ਕੋਏ। ਅਜਿਹੇ ਮਨੁੱਖ ਦਾ ਕੋਈ ਮੁੱਲ ਨਹੀਂ ਪਾ ਸਕਦਾ। ਜਹ ਦੇਖਾ ਤਹ ਰਿਹਾ ਸਮਾਏ। ਉਹ ਜਿੱਧਰ ਤੱਕਦਾ ਹੈ, ਉਧਰ ਪ੍ਰਭੂ ਹੀ ਪ੍ਰਭੂ ਉਸ ਨੂੰ ਵਿਆਪਕ ਦਿਸਦਾ ਹੈ। ਨਾਨਕ ਪਾਰ ਪਰੇ ਸੱਚ ਪਾਏ। ਸੱਚ ਭਾਏ, ਸੱਚ ਭਾਏ ਦਾ ਮਤਲਬ ਹੁੰਦਾ ਸੱਚੇ ਪ੍ਰਭੂ ਦੇ ਅਨੁਸਾਰ, ਸੱਚੇ ਦੀ ਰਜ਼ਾ ਵਿੱਚ ਰਹਿ ਕੇ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਸੱਚੇ ਦੀ ਰਜ਼ਾ ਵਿੱਚ ਰਹਿ ਕੇ ਉਹ ਮਨੁੱਖ ਦੁੱਤਰ ਸਾਗਰ ਤੋਂ ਪਾਰ ਲੰਘ ਜਾਂਦਾ ਹੈ। ਸੋ ਸ਼ਬਦ ਕਾ ਕਹਾਂ ਵਾਸ ਕਥੀਅਲੈ, ਜਿਤ ਤਰੀਐ ਭਵ ਜਲ ਸੰਸਾਰੋ। ਸਿੱਧਾਂ ਨੇ ਫਿਰ ਪ੍ਰਸ਼ਨ ਕਰ ਦਿੱਤਾ, ਪ੍ਰਸ਼ਨ ਕੀਤਾ, ਜੇ ਸ਼ਬਦ ਦੇ ਰਾਹੀਂ ਸੰਸਾਰ ਸਮੁੰਦਰ ਤਰੀਦਾ ਹੈ, ਉਸ ਸ਼ਬਦ ਦਾ ਟਿਕਾਣਾ ਕਿੱਥੇ ਕਿਹਾ ਜਾ ਸਕਦਾ ਹੈ? ਤ੍ਰੈ ਸਤ ਉਂਗਲ ਵਾਈ ਕਹੀਐ, ਤਿਸ ਕੋ ਕਵਣ ਆਧਾਰੋ। ਤ੍ਰੈ ਸਤ, ਤਿੰਨ ਤੇ ਸੱਤ, ਤ੍ਰੈ ਸੱਤ, ਤਿੰਨ ਤੇ ਸੱਤ, 10। ਵਾਈ ਪ੍ਰਾਣ ਜੋਗੀਆਂ ਦੇ ਖਿਆਲ ਅਨੁਸਾਰ ਸਾਹ ਬਾਹਰ ਵੱਲ ਕੱਢਿਆਂ ਹਵਾ 10 ਉਂਗਲਾਂ ਦੇ ਫਾਸਲੇ ਤੱਕ ਬਾਹਰ ਜਾਂਦੀ ਹੈ, ਫਿਰ ਸਾਹ ਅੰਦਰ ਵੱਲ ਖਿੱਚੀਦਾ ਹੈ। ਸੋ ਸਤਿਗੁਰੂ ਕਹਿ ਰਹੇ ਹਨ ਕਿ ਸਿੱਧਾਂ ਨੇ ਕਿਹਾ ਕਿ ਪ੍ਰਾਣ ਭਾਵ ਸਵਾਸ ਨੂੰ 10 ਉਂਗਲ ਪ੍ਰਮਾਣ ਕਹੀਦਾ ਹੈ, ਦੱਸੋ ਇਸ ਦਾ ਕੀ ਆਸਰਾ ਹੈ? ਬੋਲੋ ਖੇਲੈ ਅਸਤਰ ਹੋਵੈ, ਕਿਉ ਕਰ ਅਲਖ ਲਖਾਵੈ।
ਜੇ ਜੀਵ ਆਤਮਾ ਇਸ ਸੰਸਾਰ ਵਿੱਚ ਬੋਲਦਾ ਤੇ ਕਲੋਲ ਕਰਦਾ ਹੈ, ਉਹ ਸਦਾ ਲਈ ਕਿਵੇਂ ਅਡੋਲ ਹੋ ਸਕਦਾ ਹੈ? ਕਿਵੇਂ ਇਸ ਪ੍ਰਭੂ ਨੂੰ ਵੇਖ ਜਿਸ ਦਾ ਕੋਈ ਖਾਸ ਚੇਤ ਚੱਕਰ ਨਹੀਂ। ਸੁਣ ਸੁਆਮੀ ਸੱਚ ਨਾਨਕ ਪਰਨਵੈ, ਆਪਣੇ ਮਨ ਸਮਝਾਵੈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਸਿੱਧਾਂ ਨੇ ਪੁੱਛਿਆ, ਜੋਗੀਆਂ ਨੇ ਪੁੱਛਿਆ ਕਿ ਹੇ ਸੁਆਮੀ, ਸੱਚੇ ਪ੍ਰਭੂ ਦੀ ਗੱਲ ਸੁਣ ਕੇ ਮਨੁੱਖ ਆਪਣੇ ਮਨ ਨੂੰ ਕਿਵੇਂ ਸੁਮੱਤੇ ਲਾ ਸਕਦਾ ਹੈ? ਗੁਰਮੁਖ ਸ਼ਬਦੈ ਸੱਚ ਲਿਵ ਲਾਗੈ, ਕਰ ਨਦਰੀ ਮੇਲ ਮਿਲਾਏ। ਹੁਣ ਉੱਤਰ ਦਿੱਤਾ, ਜੋ ਮਨੁੱਖ ਗੁਰੂ ਦੇ ਹੁਕਮ ਵਿੱਚ ਤੁਰਦਾ ਹੈ, ਗੁਰੂ ਸ਼ਬਦ ਦੇ ਰਾਹੀਂ ਉਸ ਦੀ ਲਿਵ ਸੱਚੇ ਪ੍ਰਭੂ ਵਿੱਚ ਲੱਗ ਜਾਂਦੀ ਹੈ, ਤਾਂ ਪ੍ਰਭੂ ਮਿਹਰ ਦੀ ਨਜ਼ਰ ਕਰਕੇ ਉਸ ਨੂੰ ਆਪਣੇ ਵਿੱਚ ਜੋੜ ਦਿੰਦਾ ਹੈ। ਆਪੇ ਦਾਨਾ ਆਪੇ ਬੀਨਾ ਪੂਰੇ ਭਾਗ ਸਮਾਏ। ਕਿਉਂਕਿ ਪ੍ਰਭੂ ਉਸ ਦੇ ਦਿਲ ਦੀ ਆਪ ਹੀ ਜਾਣਦਾ ਹੈ, ਆਪ ਹੀ ਪਛਾਣਦਾ ਹੈ। ਇਸ ਤਰ੍ਹਾਂ ਉੱਚੀ ਕਿਸਮਤ ਕਰਕੇ ਗੁਰਮੁਖ ਮਨੁੱਖ ਪ੍ਰਭੂ ਵਿੱਚ ਟਿਕਿਆ ਰਹਿੰਦਾ ਹੈ। ਸੋ ਸ਼ਬਦ ਕੋ ਨਿਰੰਤਰ ਵਾਸ, ਅਲਖੰ ਜੈ ਦੇਖਾ ਤਹ ਸੋਈ। ਉਹ ਸ਼ਬਦ ਹਰ ਥਾਂ ਭਰਪੂਰ ਹੈ। ਉਸ ਸ਼ਬਦ ਨੂੰ ਇੱਕ ਰਸ ਥਾਂ ਮਿਲਿਆ ਹੋਇਆ ਹੈ। ਸ਼ਬਦ ਅਲੱਖ ਪ੍ਰਭੂ ਦਾ ਰੂਪ ਹੈ। ਮੈਂ ਜਿੱਧਰ ਵੇਖਦਾ ਹਾਂ, ਉਹ ਸ਼ਬਦ ਹੀ ਸ਼ਬਦ ਹੈ। ਪਵਨ ਕਾ ਵਾਸਾ ਸੁਨ ਨਿਵਾਸਾ, ਅਕਲ ਕਲਾ ਧਰ ਸੋਈ। ਜਿਸ ਅਫਰ ਪ੍ਰਭੂ ਦਾ ਵਾਸ ਹਰ ਥਾਂ ਹੈ, ਤਿਵੇਂ ਸ਼ਬਦ ਦਾ ਵਾਸ ਹਰ ਥਾਂ ਹੈ। ਸ਼ਬਦ ਉਹੀ ਹੈ ਜੋ ਸੰਪੂਰਨ ਸੱਤਿਆਧਾਰੀ ਪ੍ਰਭੂ ਹੈ। ਭਾਵ ਪ੍ਰਭੂ ਤੇ ਪ੍ਰਭੂ ਦੀ ਸਿਫਤ ਦਾ ਸ਼ਬਦ ਇੱਕ ਹੀ ਹਨ। ਨਦਰ ਕਰੈ ਸ਼ਬਦ ਘਟ ਮੈਂ ਵਸੈ, ਵਿੱਚੋਂ ਭਰਮ ਗਵਾਏ। ਜਿਸ ਮਨੁੱਖ ਉੱਤੇ ਪ੍ਰਭੂ ਮਿਹਰ ਦੀ ਨਜ਼ਰ ਕਰਦਾ ਹੈ, ਉਸ ਦੇ ਹਿਰਦੇ ਵਿੱਚ ਸ਼ਬਦ ਵਸਦਾ ਹੈ। ਉਹ ਮਨੁੱਖ ਆਪਣੇ ਹਿਰਦੇ ਵਿੱਚੋਂ ਭਟਕਣਾ ਦੂਰ ਕਰ ਲੈਂਦਾ ਹੈ, ਹਿਰਦੇ ਵਿੱਚ ਭਟਕਣਾ ਨਹੀਂ ਰੱਖਦਾ। ਤਨ ਮਨ ਨਿਰਮਲ ਨਿਰਮਲ ਬਾਣੀ, ਨਾਮੋ ਮਨ ਵਸਾਏ। ਉਸ ਦਾ ਤਨ ਤੇ ਉਸ ਦਾ ਮਨ ਤੇ ਉਸ ਦੀ ਬਾਣੀ ਪਵਿੱਤਰ ਹੈ। ਤੇ ਇਹ ਜਦੋਂ ਬਾਣੀ ਪਵਿੱਤਰ ਹੋ ਜਾਂਦੀ ਹੈ ਤੇ ਪ੍ਰਭੂ ਦਾ ਨਾਮ ਹੀ ਉਹ ਮਨੁੱਖ ਆਪਣੇ ਮਨ ਵਿੱਚ ਵਸਾਈ ਰੱਖਦਾ ਹੈ। ਸ਼ਬਦ ਗੁਰ ਭਵ ਸਾਗਰ ਤਰੀਐ, ਏਤ ਊਤ ਏਕੋ ਜਾਣੈ। ਸ਼ਬਦ ਜੋ ਹੈ, ਸਤਿਗੁਰੂ ਦੇ ਸ਼ਬਦ ਦੇ ਰਾਹੀਂ ਸੰਸਾਰ ਸਮੁੰਦਰ ਤਰੀਦਾ ਹੈ।
ਜੋ ਤਰਿਆ ਹੈ, ਉਹ ਇੱਥੇ ਉੱਥੇ ਲੋਕ ਪਰਲੋਕ ਵਿੱਚ ਹਰ ਥਾਂ ਇੱਕ ਪ੍ਰਭੂ ਨੂੰ ਵਿਆਪਕ ਜਾਣਦਾ ਹੈ। ਚਿਹਨ ਵਰਨ ਨਹੀਂ ਛਾਇਆ ਮਾਇਆ, ਨਾਨਕ ਸ਼ਬਦ ਪਛਾਣੈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜੋ ਮਨੁੱਖ ਇਸ ਸ਼ਬਦ ਨੂੰ ਪਛਾਣ ਲੈਂਦਾ ਹੈ, ਸ਼ਬਦ ਦੇ ਨਾਲ ਡੂੰਘੀ ਸਾਂਝ ਪਾ ਲੈਂਦਾ ਹੈ, ਉਸ ਉੱਤੇ ਮਾਇਆ ਦਾ ਪ੍ਰਭਾਵ ਨਹੀਂ ਰਹਿੰਦਾ ਤੇ ਉਸ ਦਾ ਆਪਣਾ ਵੱਖਰਾ ਚਿਹਨ ਤੇ ਵਰਨ ਨਹੀਂ ਰਹਿ ਜਾਂਦਾ। ਭਾਵ ਉਸ ਦਾ ਵੱਖਰਾਪਨ ਮਿਟ ਜਾਂਦਾ ਹੈ, ਉਸ ਦਾ ਵਖਰੇਵਾਂ ਮਿਟ ਜਾਂਦਾ ਹੈ, ਉਸ ਦੇ ਅੰਦਰੋਂ ਮੇਰ ਤੇਰ ਦੂਰ ਹੋ ਜਾਂਦੀ ਹੈ। ਤ੍ਰੈ ਸਤ ਉਂਗਲ ਵਾਈ, ਔਧੋ ਸੁਣ ਸੱਚ ਆਹਾਰੋ। ਔਧੋ ਕਿਹਾ ਜੀ, ਹੇ ਜੋਗੀ, ਉੱਤਰ ਦਿੱਤਾ ਸਤਿਗੁਰਾਂ ਨੇ, ਕਹਿਣ ਲੱਗੇ, ਹੇ ਜੋਗੀ, 10 ਉਂਗਲਾਂ, 3 ਤੇ 7 10 ਉਂਗਲਾਂ, 10 ਉਂਗਲ ਪ੍ਰਮਾਣ ਪ੍ਰਾਣਾਂ ਦੀ ਖੁਰਾਕ ਅਫਰ ਸੱਚਾ ਪ੍ਰਭੂ ਹੈ। ਭਾਵ ਸਵਾਸ ਸਵਾਸ ਪ੍ਰਭੂ ਦਾ ਨਾਮ ਹੀ ਜਪਣਾ ਹੈ, ਪ੍ਰਭੂ ਦਾ ਨਾਮ ਹੀ ਪ੍ਰਾਣਾਂ ਦਾ ਆਸਰਾ ਹੈ। ਗੁਰਮੁਖ ਬੋਲੇ ਤਤ ਬਰੋਲੇ, ਚੀਨੈ ਅਲਖ ਅਪਾਰੈ। ਜੋ ਮਨੁੱਖ ਗੁਰੂ ਦੇ ਹੁਕਮ ਵਿੱਚ ਤੁਰ ਕੇ ਸਵਾਸ ਸਵਾਸ ਪ੍ਰਭੂ ਦਾ ਨਾਮ ਜਪਦਾ ਹੈ, ਉਹ ਅਸਲੀਅਤ ਭਾਵ ਜਗਤ ਦਾ ਮੂਲ ਹਾਸਲ ਕਰ ਲੈਂਦਾ ਹੈ। ਉਹ ਅਲਖ ਤੇ ਅਪਾਰ ਪ੍ਰਭੂ ਨੂੰ ਪਛਾਣ ਲੈਂਦਾ ਹੈ, ਪ੍ਰਭੂ ਨਾਲ ਡੂੰਘੀ ਸਾਂਝ ਪਾ ਲੈਂਦਾ ਹੈ। ਤ੍ਰੈ ਗੁਣ ਮੇਟੈ ਸ਼ਬਦ ਵਸਾਏ, ਤਾਂ ਮਨ ਚੂਕੈ ਹੰਕਾਰੋ। ਜਦੋਂ ਮਨੁੱਖ ਗੁਰੂ ਦੇ ਸ਼ਬਦ ਹਿਰਦੇ ਵਿੱਚ ਵਸਾਉਂਦਾ ਹੈ, ਗੁਰੂ ਦੇ ਸ਼ਬਦ ਨੂੰ ਹਿਰਦੇ ਵਿੱਚ ਵਸਾ ਲੈਂਦਾ ਹੈ, ਸ਼ਬਦ ਦੀ ਬਰਕਤ ਦੇ ਨਾਲ ਮਾਇਆ ਦਾ ਤ੍ਰੈ ਗੁਣੀ ਭਾਵ, ਜਿਹੜਾ ਤ੍ਰੈ ਗੁਣੀ ਪ੍ਰਭਾਵ ਹੈ, ਮਿਟਾ ਲੈਂਦਾ ਹੈ, ਤਾਂ ਉਸ ਦੇ ਮਨ ਵਿੱਚੋਂ ਹੰਕਾਰ ਨਾਸ਼ ਹੋ ਜਾਂਦਾ ਹੈ। ਅੰਤਰ ਬਾਹਰ ਏਕੋ ਜਾਣੈ, ਤਾਂ ਹਰ ਨਾਮ ਲੱਗੈ ਪਿਆਰੋ। ਇਸ ਤਰ੍ਹਾਂ ਜਦੋਂ ਉਹ ਆਪਣੇ ਅੰਦਰ ਤੇ ਬਾਹਰ ਜਗਤ ਵਿੱਚ ਇੱਕ ਪ੍ਰਭੂ ਨੂੰ ਵੇਖਦਾ ਹੈ, ਤਾਂ ਉਸ ਦਾ ਪਿਆਰ ਪ੍ਰਭੂ ਦੇ ਨਾਮ ਵਿੱਚ ਬਣ ਜਾਂਦਾ ਹੈ। ਸੁਖਮਣਾ ਈੜਾ ਪਿੰਗਲਾ, ਬੂਝੈ ਜਾ ਆਪੈ ਅਲਖ ਲਖਾਏ। ਜਦੋਂ ਅਲਖ ਪ੍ਰਭੂ ਆਪਣਾ ਆਪ ਲਖਾਉਂਦਾ ਹੈ ਨਾ, ਆਪਣੇ ਸਰੂਪ ਦੀ ਸਮਝ ਬਖਸ਼ਦਾ ਹੈ, ਤਦੋਂ ਗੁਰਮੁਖ ਈੜਾ ਪਿੰਗਲਾ ਸੁਖਮਣਾ ਨੂੰ ਸਮਝ ਲੈਂਦਾ ਹੈ। ਨਾਨਕ ਤਿਹ ਤੈ ਉੱਪਰ ਸਾਚਾ, ਸਤਿਗੁਰ ਸ਼ਬਦ ਸਮਾਏ। ਭਾਵ ਗੁਰਮੁਖ ਨੂੰ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਗੁਰਮੁਖ ਨੂੰ ਇਹ ਸਮਝ ਆ ਜਾਂਦੀ ਹੈ ਕਿ ਸਦਾ ਕਾਇਮ ਰਹਿਣ ਵਾਲਾ ਪ੍ਰਭੂ ਈੜਾ ਪਿੰਗਲਾ ਸੁਖਮਣਾ ਦੇ ਅਭਿਆਸ ਤੋਂ ਅਤਾਂਹ ਹੈ, ਉਸ ਦੇ ਸਤਿਗੁਰ ਦੇ ਸ਼ਬਦ ਦੇ ਰਾਹੀਂ ਹੀ ਸਮਾਈਦਾ ਹੈ। ਮਨ ਕਾ ਜੀਉ ਪਵਨ ਕਥੀਅਲੈ, ਪਵਨ ਕਹਾਂ ਰਸ ਖਾਈ। ਸਿੱਧਾਂ ਨੇ ਫਿਰ ਪ੍ਰਸ਼ਨ ਕਰ ਦਿੱਤਾ, ਕਹਿਣ ਲੱਗੇ, ਮਨ ਦਾ ਆਸਰਾ ਪ੍ਰਾਣ ਕਹਿੰਦੇ ਹਨ, ਪ੍ਰਾਣ ਕਿੱਥੋਂ ਖੁਰਾਕ ਲੈਂਦੇ ਹਨ? ਭਾਵ ਪ੍ਰਾਣਾਂ ਦਾ ਆਸਰਾ ਕੌਣ ਹੈ? ਗਿਆਨ ਕੀ ਮੁੰਦਰਾ ਕਵਣ ਔਧ, ਸਿੱਧ ਕੀ ਕਵਣ ਕਮਾਈ। ਹੇ ਜੋਗੀ, ਗਿਆਨ ਦੀ ਪ੍ਰਾਪਤੀ ਦਾ ਕਿਹੜਾ ਸਾਧਨ ਹੈ? ਯੋਗ ਸਾਧਨਾ ਵਿੱਚ ਪੁੱਗੇ ਹੋਏ ਜੋਗੀ ਨੂੰ ਕੀ ਪ੍ਰਾਪਤ ਹੋ ਸਕਦਾ ਹੈ? ਬਿਨ ਸ਼ਬਦੈ ਰਸ ਨ ਆਵੈ ਊਧਵ, ਹਉਮੈ ਪਿਆਸ ਨ ਜਾਈ। ਸਤਿਗੁਰਾਂ ਨੇ ਉੱਤਰ ਦਿੱਤਾ, ਹੇ ਜੋਗੀ, ਸਤਿਗੁਰ ਦੇ ਸ਼ਬਦ ਤੋਂ ਬਿਨਾਂ ਪ੍ਰਾਣਾਂ ਨੂੰ ਰਸ ਨਹੀਂ ਆਉਂਦਾ। ਭਾਵ ਗੁਰੂ ਦਾ ਸ਼ਬਦ ਹੀ ਪ੍ਰਾਣਾਂ ਦਾ ਆਸਰਾ ਹੈ, ਪ੍ਰਾਣਾਂ ਦੀ ਖੁਰਾਕ ਹੈ। ਗੁਰੂ ਸ਼ਬਦ ਤੋਂ ਬਿਨਾਂ ਹਉਮੈ ਦੀ ਤ੍ਰੇਹ ਨਹੀਂ ਮਿਟਦੀ। ਸ਼ਬਦ ਰਤੈ ਅੰਮ੍ਰਿਤ ਰਸ ਪਾਇਆ, ਸਾਚੇ ਰਹੈ ਅਘਾਈ। ਜੇ ਮਨੁੱਖ ਗੁਰੂ ਦੇ ਸ਼ਬਦ ਵਿੱਚ ਰੰਗੇ ਜਾਂਦੇ ਹਨ, ਉਹਨਾਂ ਨੂੰ ਸਦਾ ਟਿਕੇ ਰਹਿਣ ਵਾਲਾ ਨਾਮ ਰਸ ਮਿਲ ਜਾਂਦਾ ਹੈ। ਉਹ ਸੱਚੇ ਪ੍ਰਭੂ ਵਿੱਚ ਰੱਜੇ ਰਹਿੰਦੇ ਹਨ, ਭਾਵ ਨਾਮ ਵਿੱਚ ਜੁੜ ਕੇ ਸੰਤੋਖੀ ਹੋ ਜਾਂਦੇ ਹਨ। ਕਵਣ ਬੁੱਧ ਜਿਤ ਅਸਥਿਰ ਰਹੀਐ, ਕਿਤ ਭੋਜਨ ਤ੍ਰਿਪਤਾਸੈ। ਫੇਰ ਪ੍ਰਸ਼ਨ ਕਰ ਦਿੱਤਾ ਸਿੱਧਾਂ ਨੇ, ਉਹ ਕਿਹੜੀ ਮੱਤ ਹੈ ਜਿਸ ਦੇ ਰਾਹੀਂ ਮਨ ਸਦਾ ਟਿਕਿਆ ਰਹਿ ਸਕਦਾ ਹੈ? ਕਿਹੜੀ ਖੁਰਾਕ ਦੇ ਨਾਲ ਮਨ ਸਦਾ ਰੱਜਿਆ ਰਹਿ ਸਕਦਾ ਹੈ? ਨਾਨਕ ਦੁੱਖ ਸੁਖ ਸਮ ਕਰ ਜਾਪੈ, ਸਤਿਗੁਰ ਤੇ ਕਾਲ ਨਾ ਗਰਾਸੈ। ਸਤਿਗੁਰਾਂ ਨੇ ਉੱਤਰ ਦਿੱਤਾ, ਗੁਰੂ ਨਾਨਕ ਸਾਹਿਬ ਉੱਤਰ ਦੇਣ ਲੱਗੇ, ਕਹਿਣ ਲੱਗੇ, ਜੋਗੀਓ, ਸਤਿਗੁਰਾਂ ਤੋਂ ਜੋ ਮੱਤ ਮਿਲਦੀ ਹੈ, ਉਸ ਨਾਲ ਦੁੱਖ ਤੇ ਸੁੱਖ ਇੱਕ ਸਮਾਨ ਜਾਪਦਾ ਹੈ। ਸਤਿਗੁਰੂ ਤੋਂ ਜੋ ਨਾਮ ਭੋਜਨ ਮਿਲਦਾ ਹੈ, ਉਸ ਕਰਕੇ ਮੌਤ ਦਾ ਡਰ ਹੋ ਨਹੀਂ ਸਕਦਾ। ਰੰਗ ਨ ਰਾਤਾ ਰਸ ਨਹੀਂ ਮਾਤਾ। ਸ਼ਬਦ ਦੀ ਕਮਾਈ ਤੋਂ ਬਿਨਾਂ ਮਨੁੱਖ ਦਾ ਮਨ ਪ੍ਰਭੂ ਦੇ ਪਿਆਰ ਵਿੱਚ ਰੰਗਿਆ ਨਹੀਂ ਜਾਂਦਾ, ਉਹ ਪ੍ਰਭੂ ਦੇ ਆਨੰਦ ਵਿੱਚ ਖੀਵਾ ਨਹੀਂ ਹੁੰਦਾ। ਬਿਨ ਗੁਰ ਸ਼ਬਦੈ ਜਲ ਬਲ ਤਾਤਾ। ਸਤਿਗੁਰ ਦੇ ਸ਼ਬਦ ਦੀ ਕਮਾਈ ਕਰਨ ਤੋਂ ਬਿਨਾਂ ਮਨੁੱਖ ਮਾਇਆ ਧੰਦਿਆਂ ਵਿੱਚ ਸੜ ਬਲ ਕੇ ਖਿਝਦਾ ਰਹਿੰਦਾ ਹੈ। ਬਿੰਦ ਨਾ ਰਾਖਿਆ ਸ਼ਬਦ ਨਾ ਭਾਖਿਆ। ਜਿਸ ਮਨੁੱਖ ਨੇ ਗੁਰੂ ਸ਼ਬਦ ਨਹੀਂ ਉਚਾਰਿਆ, ਉਸ ਨੇ ਜਤੀ ਬਣ ਕੇ ਕੁਝ ਨਹੀਂ ਖੱਟਿਆ। ਪਵਨ ਨਾ ਸਾਧਿਆ ਸੱਚ ਨਾ ਅਰਾਧਿਆ। ਜਿਸ ਨੇ ਸੱਚੇ ਪ੍ਰਭੂ ਨੂੰ ਸਿਮਰਿਆ ਹੀ ਨਹੀਂ, ਉਸ ਨੇ ਪ੍ਰਾਣਾਯਾਮ ਕਰਕੇ ਕੀ ਲਿਆ? ਕਥ ਕਥਾ ਲੈ ਸਮ ਕਰ ਕੈ, ਮਾਫ਼ ਕਰਨਾ, ਕਥ ਕਥਾ ਲੇ ਸਮ ਕਰ ਰਹੈ। ਜੋ ਮਨੁੱਖ ਅਕਥ ਪ੍ਰਭੂ ਦੇ ਗੁਣ ਗਾ ਕੇ ਦੁੱਖ ਸੁੱਖ ਨੂੰ ਇੱਕ ਸਮਾਨ ਜਾਣ ਕੇ ਜੀਵਨ ਬਤੀਤ ਕਰੇ, ਤੋ ਨਾਨਕ ਆਤਮ ਰਾਮ ਕੋ ਲਹੈ। ਤਾਂ ਹੇ ਨਾਨਕ, ਉਹ ਸਾਰੇ ਸੰਸਾਰ ਦੀ ਜਿੰਦ ਪ੍ਰਭੂ ਦੀ ਪ੍ਰਾਪਤੀ ਕਰ ਲੈਂਦਾ ਹੈ। ਗੁਰ ਪ੍ਰਸਾਦੀ ਰੰਗੈ ਰਾਤਾ। ਸਤਿਗੁਰੂ ਦੀ ਮਿਹਰ ਦੇ ਨਾਲ ਜੋ ਮਨੁੱਖ ਪ੍ਰਭੂ ਦੇ ਪਿਆਰ ਵਿੱਚ ਰੰਗੀਜਦਾ ਹੈ, ਅੰਮ੍ਰਿਤ ਪੀਆ ਸਾਚੇ ਮਾਤਾ। ਉਹ ਨਾਮ ਅੰਮ੍ਰਿਤ ਪੀ ਲੈਂਦਾ ਹੈ ਤੇ ਸੱਚਾ ਪ੍ਰਭੂ ਵਿੱਚ ਖੀਵਾ ਰਹਿੰਦਾ ਹੈ। ਗੁਰ ਵਿਚਾਰੀ ਅਗਨ ਨਿਵਾਰੀ। ਜੋ ਮਨੁੱਖ ਗੁਰੂ ਸ਼ਬਦ ਦੇ ਰਾਹੀਂ ਵਿਚਾਰਵਾਨ ਹੋ ਗਿਆ ਹੈ, ਉਸ ਨੇ ਤ੍ਰਿਸ਼ਨਾ ਅੱਗ ਬੁਝਾ ਲਈ ਹੈ। ਅਪਿਓ ਪੀਓ ਆਤਮ ਸੁਖ ਧਾਰੀ। ਉਸ ਨੇ ਨਾਮ ਅੰਮ੍ਰਿਤ ਪੀ ਲਿਆ ਹੈ, ਉਸ ਨੂੰ ਆਤਮਿਕ ਸੁਖ ਲੱਭ ਪਿਆ ਹੈ। ਸੱਚ ਅਰਾਧਿਆ ਗੁਰਮੁਖ ਤਰ ਤਾਰੀ। ਹੇ ਜੋਗੀ, ਗੁਰੂ ਦੇ ਰਾਹ ਤੇ ਤੁਰ ਕੇ ਸੱਚੇ ਪ੍ਰਭੂ ਦਾ ਸਿਮਰਨ ਕਰਕੇ ਦੁੱਤਰ ਸਾਗਰ ਤੋਂ ਪਾਰ ਲੰਘ। ਨਾਨਕ ਬੂਝੈ ਕੋ ਵਿਚਾਰੀ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਹੇ ਜੋਗੀਓ, ਕੋਈ ਵਿਰਲਾ ਵਿਚਾਰਵਾਨ ਇਸ ਗੱਲ ਨੂੰ ਸਮਝਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਇਤਨੀ ਕੁ ਸੇਵਾ ਪ੍ਰਵਾਨ ਕਰ ਲੈਣਾ ਜੀ। ਸਤਿਗੁਰਾਂ ਨੇ ਕਿਰਪਾ ਕਰਕੇ ਜਿੰਨੀ ਕੁ ਸੇਵਾ ਕਰਵਾਈ ਹੈ, ਕਿਰਪਾ ਕਰੋ, ਪ੍ਰਵਾਨ ਕਰ ਲਿਓ ਜੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਤੇ ਸਾਧ ਸੰਗਤ ਜੀ, ਦਾਸਰੇ ਕੋਲੋਂ ਗੁਰਬਾਣੀ ਦਾ ਜਾਪ ਕਰਦਿਆਂ ਹੋਇਆਂ, ਪਾਠ ਕਰਦਿਆਂ ਹੋਇਆਂ ਅਨੇਕਾਂ ਭੁੱਲਾਂ ਗਲਤੀਆਂ ਹੋਈਆਂ ਹਨ। ਅਣਜਾਣ ਤੇ ਭੁੱਲਣਹਾਰ ਸਮਝ ਕੇ ਬਖਸ਼ ਦੇਣਾ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨਾ। ਸਾਧ ਸੰਗਤ, ਕਮੈਂਟ ਜਿਨ੍ਹਾਂ ਨੇ ਭੇਜੇ ਵੀਰਾਂ ਨੇ, ਉਹਨਾਂ ਦੇ ਨਾਂ ਅੱਜ ਵੀ ਨਹੀਂ ਬੋਲੇ ਗਏ। ਕੱਲ੍ਹ ਜ਼ਰੂਰ ਜੇ ਸਤਿਗੁਰ ਕਿਰਪਾ ਕਰਨਗੇ ਤੇ ਨਾਮ ਬੋਲਾਂਗੇ, ਕਿਉਂਕਿ ਸਿਹਤ ਕੋਲ ਬਲ ਹੈ, ਠੀਕ ਹੈ, ਆਪ ਜੀ ਦੀ ਕਿਰਪਾ ਹੈ, ਤੇ ਕੱਲ੍ਹ ਤੱਕ ਹੋਰ ਬਲ ਹੋ ਜਾਵੇਗੀ। ਤੇ ਫਿਰ ਪਹਿਲੋਂ ਆਪਾਂ ਸਾਰੇ ਜਿਹੜੇ ਕਮੈਂਟ ਆਏ ਹਨ, ਉਹਨਾਂ ਨੂੰ ਕਾਪੀ ਤੇ ਨੋਟ ਕਰਕੇ ਕੱਲ੍ਹ ਪਹਿਲੋਂ ਕਮੈਂਟ ਪੜ੍ਹਾਂਗੇ, ਫਿਰ ਪਾਠ ਦੀ ਹਾਜ਼ਰੀ ਲਾਵਾਂਗੇ। ਹੁਣ ਸਾਧ ਸੰਗਤ ਬੇਨਤੀ ਹੈ ਕਿ ਤੁਸੀਂ ਕਮੈਂਟ ਭੇਜਣੇ ਨਹੀਂ ਛੱਡਣੇ। ਤੁਸੀਂ ਅੱਜ ਵੀ ਕਮੈਂਟ ਭੇਜਣੇ ਹਨ। ਇਹ ਜੋ ਪਾਠ ਆਪ ਜੀ ਨੇ ਸਰਵਣ ਕੀਤਾ ਹੈ, ਇਸ ਨੂੰ ਸਰਵਣ ਕਰਕੇ ਲਾਈਕ ਕਰਨਾ ਹੈ, ਹਿਰਦੇ ਵਿੱਚ ਵਸਾਉਣਾ ਹੈ।
ਅਤੇ ਸ਼ੇਅਰ ਕਰਨਾ ਹੈ। ਜਦੋਂ ਤੁਸੀਂ ਇਸ ਨੂੰ ਸ਼ੇਅਰ ਕਰੋਗੇ, ਇਹ ਹੋਰ ਕਿਸੇ ਤੱਕ ਪਹੁੰਚੇਗਾ, ਉਹ ਇਸ ਦੇ ਵਿੱਚੋਂ ਕੁਝ ਸਿੱਖਿਆ ਦੇ ਗੱਲਾਂ ਧਾਰਨ ਕਰੇਗਾ, ਉਸ ਨੂੰ ਕੁਝ ਸਿੱਖਿਆ ਪ੍ਰਾਪਤ ਹੋਵੇਗੀ। ਇਹ ਸ਼ੇਅਰ ਕਰਨ ਵਾਲੇ ਦਾ ਵੀ ਭਲਾ ਹੋਵੇਗਾ, ਦਾਸਰੇ ਦਾ ਵੀ ਭਲਾ ਹੋਵੇਗਾ। ਦੂਜੀ ਬੇਨਤੀ ਇਹ ਹੈ ਕਿ ਦਾਸਰੇ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਸਬਸਕ੍ਰਾਈਬ ਕਰ ਲਵੋ ਜੀ। ਦਾਸ ਆਪ ਜੀ ਦਾ ਕੋਟਾਨ ਕੋਟ ਧੰਨਵਾਦ ਕਰਦਾ ਹੋਇਆ ਹੁਣ ਇੱਥੇ ਹੀ ਖਿਮਾ ਦਾ ਜਾਚਕ ਹੈ। ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।